ਅਸੀਂ ਗੱਲ ਦੋਸਤੋ ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਅਸੀਂ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਕੈਂਸਰ ਵਰਗੀ ਭਿਆਨਕ ਬਿਮਾਰੀ ਆ ਹੁਣ ਇਹ ਕੋਈ ਬਹੁਤੀ ਭਿਆਨਕ ਨਹੀਂ ਰਹੀ ਕਿਉਂਕਿ ਇਸ ਦਾ ਇਲਾਜ ਸੰਭਵ ਹੈ ਹਾਂਜੀ ਇਹ ਦਾਵਾ ਕੀਤਾ ਹੈ ਜੋ ਸਾਡੇ ਹੋਮੀ ਬਾਬਾ ਰਸਰ ਸੈਂਟਰ ਦੇ ਡਾਇਰੈਕਟਰ ਨੇ ਉਹਨਾਂ ਨੇ ਇਹ ਦਾਵਾ ਕੀਤਾ ਹੈ ਕਿ ਵੀ ਹੁਣ ਜੋ ਕੈਂਸਰ ਆ ਇਹ ਕਿਸੇ ਲਾਸਟ ਸਟੇਜ ਤੇ ਉੱਪਰ ਜਾ ਕੇ ਵੀ ਇਸ ਦਾ ਇਲਾਜ ਸੰਭਵ ਹੈ ਜੋ ਨਵੀਂ ਤਕਨੀਕ ਹੈ ਉਹ ਆ ਚੁੱਕੀ ਹੈ ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਕਿ ਹੁਣ ਜੋ ਗਰੀਬ ਗਰੀਬ ਲੋਕ ਹੈਗੇ ਆ ਉਹ ਵੀ ਕੈਂਸਰ ਦਾ ਇਲਾਜ ਬਿਲਕੁਲ ਸਰਕਾਰੀ ਦਰਾਂ ਦੇ ਉੱਪਰ ਜਾਂ ਜੋ ਸਰਕਾਰੀ ਯੁਸ਼ਮਨ ਸਕੀਮ ਹੈ ਮੁੱਖ ਮੰਤਰੀ ਸਕੀਮ ਹੈ ਜਾਂ ਹੋਰ ਜਿਹੜੀਆਂ ਵੀ ਸਕੀਮਾਂ ਹੈਗੀਆਂ ਜਾਂ ਜੋ ਇੱਥੇ ਜੋ ਫੰਡਸ ਇਹਨਾਂ ਨੇ ਕ੍ਰੀਏਟ ਕੀਤੇ ਹੋਏ ਆ ਉਹਨਾਂ ਦੇ ਰਾਹੀਂ 5 ਲੱਖ ਰੁਪਏ ਤੱਕ ਜੋ ਇਲਾਜ ਹੈਗੇ ਆ ਉਹ ਫ੍ਰੀ ਕੀਤੇ ਜਾਣਗੇ ਇਹ ਉਹਨਾਂ ਨੇ ਦਾਵਾ ਕੀਤਾ ਹੈਗਾ ਕਿ ਵੀ ਹੁਣ ਪੈਸੇ ਦੀ ਕਮੀ ਦੇ ਕਾਰਨ ਕੈਂਸਰ ਇਲਾਜ ਤੋਂ ਡਰਨ ਦੀ ਲੋੜ ਨਹੀਂ ਹੈਗੀ ਤੇ ਇਹ ਕੈਂਸਰ ਬਿਲਕੁਲ ਜੋ ਸਰਕਾਰੀ ਸਕੀਮਾਂ ਦੇ ਅਧੀਨ ਕੀਤਾ ਜਾਏਗਾ ਜਾਂ ਫੰਡਸ ਦੇ ਨਾਲ ਅਵੇਲੇਬਲ ਹੈਗਾ ਤੇ ਹੁਣ ਜੇਕਰ ਅਸੀਂ ਗੱਲ ਕਰ ਲਈਏ ਤਾਂ ਅੱਜ ਵਰਲਡ ਕੈਂਸਰ ਡੇ ਪੂਰੀ ਧੁੰਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਹੋਮੀਪਾਪਾ ਕੈਂਸਰ ਹਸਪੀਟਲ ਤੇ ਰਿਸਰਚ ਸੈਂਟਰ ਦੇ ਵਿੱਚ ਅਸੀਂ ਖੜੇ ਆ ਤੇ ਆਪ ਜੀ ਨੂੰ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਜੋ ਹੋਈ ਆ ਉਹ ਵੀ ਸੁਣਾਵਾਂਗੇ ਤੇ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਇੱਥੇ ਲੋਕਾਂ ਦੇ ਵਿੱਚ ਉਤਸ਼ਾਹ ਹੈ ਕੈਂਸਰ ਦੀ ਜਾਣਕਾਰੀ ਨੂੰ ਲੈ ਕੇ ਕੈਂਸਰ ਦੇ ਕਾਰਨਾਂ ਲੱਛਣਾਂ ਨੂੰ ਲੈ ਕੇ ਜੋ ਗੱਲਾਂ ਹੋਈਆਂ ਉਹ ਆਪ ਜੀ ਤੱਕ ਪਹੁੰਚਾਵਾਂਗੇ ਪਲੀਜ਼ ਇਹ ਵੀਡੀਓ ਅੰਤ ਤੱਕ ਜਰੂਰ ਦੇਖਿਓ ਇਹ ਵੀਡੀਓ ਤੁਹਾਡੇ ਲਈ ਬੜੀ ਫਾਇਦੇਮੰਦ ਹੋਏਗੀ सर वर्ल्ड कैंसर डे हमें दर्शाता है कि हमें कैंसर जो एक भयानक बीमारी है उसके लिए हमें प्रिपेयर होना है अर्बनाइजेशन की वजह से कैंसर के जो इंसिडेंसेस हैं वो ज़्यादा हो रहे हैं और आज के डब्लू एच ओ के जो मापदंड हैं उसके हिसाब से अगर देखा जाए तो इंडिया में तकरीबन 14 लाख ,00 कैंसर के पेशेंट हर साल आते हैं जिसमें से तकरीबन आ, न पॉइंट फाइव लैख पेशेंट हम टाटा मेमोरियल सेंटर के अंतर्गत हम ट्रीट करते हैं कैंसर अवेयरनेस बहुत ही इंपॉर्टेंट है जिसकी वजह से हम जनरल पॉपुलेशन को यह बता सकें कि क्या क्या सिम्टम्स हैं और वो जल्दी से जल्दी जो कैंसर ट्रीटिंग सेंटर्स हैं चाहे पब्लिक सेंटर्स हैं या प्राइवेट सेंटर्स हैं उनमें जाके अपना इलाज कर सकें आज इस दिन आपके माध्यम से यही बोलना चाहूंगा कि इफ डिटेक्टेड अर्ली कैंसर इज डेफिनेटली क्योरेबल इफ awareness इज देयर वी कैन डेफिनेटली डिटेक्ट देम अर्ली एंड सेव मैनी लाइफ्स एज वेल एज लिम्स हम सब का दायित्व होता है आप सब लोगों का हमारा जनरल पॉपुलेशन का कि हम सब लोग मिलकर ये अभियान चलाएं और ये कोशिश करें कि कैंसर रिलेटेड जो भी मोर्टेलिटी इंडिया के अंदर है वो डिक्रीज हो आज के दिन बहुत सारी फैसिलिटीज अवेलेबल हैं और किसी भी बंदे को ये नहीं सोचना चाहिए कि अगर कैंसर हो गया So you know it's end of the life, and we must ensure that along with patient, we should take care of the need, other needs of patient like financial support, social support, along with the health of their, their family also. So this is what I would like to say, and on this World Cancer Day, we are running various programs to spread awareness all across <coughs> UT of Chandigarh uh, and and Punjab state, and we are very hopeful that people will come to know about this central government facility which is available in New Chandigarh, Punjab, where the treatment, the same kind of treatment is given to everybody who comes through the door of this Tata Memorial Centre Punjab, irrespective of their socioeconomic status. And we ensure that they get best possible treatment which is based on evidence, which is derived from various studies which are happening globally. ਮਿਸਿਸ ਵਾਟ ਆਈ ਵੁੱਡ ਲਾਈਕ ਟੂ ਸੇ ਅਸੀਂ ਇਸ ਸਮੇਂ ਹੋਮੀ ਬਾਬਾ ਕੈਂਸਰ ਹਸਪੀਟਲ ਤੇ ਸਰ ਸੈਂਟਰ ਦੇ ਵਿੱਚ ਆ ਜਿੱਥੇ ਕਿ ਵਰਲਡ ਕੈਂਸਰ ਡੇ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਬੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਜੋ ਡਾਕਟਰ ਸਾਹਿਬ ਨੂੰ ਦਾਵਾ ਕੀਤਾ ਗਿਆ ਸੀ ਕਿ ਵੀ ਇੱਥੇ ਜੋ ਪੇਸ਼ੈਂਟ ਠੀਕ ਹੋ ਰਹੇ ਆ ਤੇ ਅਸੀਂ ਗੱਲ ਕਰਦੇ ਆ ਇੱਥੇ ਮਾਨਸਾ ਤੋਂ ਪੇਸ਼ੈਂਟ ਆਏ ਹੋਏ ਆ ਜੋ ਮਾਨਸਾ ਜਾਂ ਬਠਿੰਡੇ ਦੀ ਗੱਲ ਕਰ ਲਈਏ ਤਾਂ ਜੋ ਕੈਂਸਰ ਦੀ ਬਹੁਤਾਤ ਹੈਗੀ ਆ ਉਹ ਮਾਨਸਾ ਅਤੇ ਬਠਿੰਡੇ ਦੇ ਵਿੱਚ ਹੈਗੀ ਆ ਕਿਉਂਕਿ ਇੱਥੋਂ ਹੀ ਜੋ ਟ੍ਰੇਨਾਂ ਚੱਲਦੀਆਂ ਉਹਨਾਂ ਨੂੰ ਕੈਂਸਰ ਟ੍ਰੇਨ ਕਿਹਾ ਜਾਂਦਾ ਕਿਉਂਕਿ ਉਹ ਇਲਾਜ ਕਰਾਉਣ ਦੇ ਲਈ ਰਾਜਸਥਾਨ ਪਹਿਲਾਂ ਜਾਂਦੇ ਹੁੰਦੇ ਸੀਗੇ ਤੇ ਹੁਣ ਗੱਲ ਕਰਦੇ ਆਂ ਭਾਜੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਅਸ਼ੋਕ ਮੰਗਲਾ ਜੀ ਮਾਨਸਾ ਡਿਸਟ੍ਰਿਕਟ ਤੋਂ ਆਂ ਹਾਂਜੀ ਹਾਂਜੀ ਤੇ ਥੋੜਾ ਪੇਸ਼ੈਂਟ ਇੱਥੇ ਕੀ ਨਾਮ ਹੈ ਦਾਖਲਾ ਹੈ ਉਹਦੇ ਪੇਸ਼ੈਂਟ ਸਾਡੀ ਭਾਂਜੀ ਹੈ ਜੀ ਹਾਂ 32 ਸਾਲ ਦੀ ਉਮਰ ਹੈ ਉਹਨਾਂ ਦੀ ਦੋ ਬੱਚੇ ਹੈ ਜੀ ਤੇ ਜਿਦ ਦਿਨ ਅਸੀਂ ਉਰੇ ਆਏ ਆ ਉਸ ਦਿਨ 3 ਗ੍ਰਾਮ ਬਲੱਡ ਸੀ ਉਹਦੇ ਚ ਇਹ ਕੀ ਬੁਮਾਰੀ ਸੀ ਨੂੰ ਬਲੱਡ ਕੈਂਸਰ ਜੀ ਬਲੱਡ ਕੈਂਸਰ ਬਲੱਡ ਕੈਂਸਰ ਸੀ ਸਰ ਇਹਦੀ ਪਹਿਲੀ ਸਟੇਜ ਵੀ ਹੋਈ ਹੁੰਦੀ ਹੈ ਤੇ ਆਖਰੀ ਵੀ ਹੋਈ ਹੋਈ ਉਹ ਹੀ ਹੁੰਦੀ ਹੈ ਠੀਕ ਹੈ ਜੀ ਜਦੋਂ ਅਸੀਂ ਉਰੇ ਆਏ ਤਾਂ ਡਾਕਟਰਾਂ ਨੇ ਸਾਨੂੰ ਬਹੁਤ ਘਰਥਾ ਦਿੱਤਾ ਜੀ ਤੇ 3 ਗ੍ਰਾਮ ਜਿਹੜਾ ਬਲੱਡ ਹੁੰਦਾ ਜੀ ਉਹਦੇ ਵਿੱਚ 88% ਕੈਂਸਰ ਸੀਗਾ 88% ਕੈਂਸਰ ਕੈਂਸਰ ਸੀਗਾ ਜੀ ਅੱਛਾ ਜੀ ਤਾਂ ਹੁਣ ਸਾਡੇ ਪੇਸ਼ੈਂਟ ਦੀ ਜਿਹੜੀ ਸਾਡੀ ਭਾਣ ਜੀ ਦੀ ਸਥਿਤੀ ਹੈ ਜੀ ਉਹ ਬਿਲਕੁਲ 100% ਖਤਮ ਹੋ ਗਏ ਉਹਦੇ ਕੈਂਸਰ 1% ਵੀ ਨਹੀਂ ਹੈ ਜੋ ਥੋੜੇ-ਮੋਟੇ ਸੈੱਲ ਮਚਾਉਂਦੀ ਹੈ ਦਵਾਈ ਕੈਂਸਰ ਦੀ ਦਵਾਈ ਤਾਂ ਉਹ ਸੈੱਲ ਵਧਣ ਤੇ ਪলিউਰ ਐਡੈਕਟਰ ਜੋ ਕਾਮਯਾਬ ਹੋ ਜਾਣਗੇ ਕਾਮਯਾਬ ਹੋ ਜਾਣਗੇ ਅੱਛਾ ਇੱਥੇ ਤੋਂ ਡਾਕਟਰ ਦਾ ਰਵਈਆ ਕਿਵੇਂ ਦਾ ਰਿਹਾ ਕਿਵੇਂ ਤੁਹਾਨੂੰ ਸਮੂਹ ਸਹੂਲਤ ਦਿੱਤੀ ਇਹਨਾਂ ਨੇ ਕਿਵੇਂ ਲੱਗਦਾ ਜਿੰਨਾ ਸਟਾਫ ਹੈ ਹਾਂਜੀ ਸਾਰਾ ਡਾਕਟਰਾਂ ਦਾ ਰਵਈਆ ਬਹੁਤ ਵਧੀਆ ਰਿਹਾ ਜੀ ਬਹੁਤ ਵਧੀਆ ਗਾਈਡੈਂਸ ਦਿੱਤੀਆਂ ਜੋ ਸਹੂਲਤਾਂ ਨੇ ਯੋਸ਼ਮਾਨ ਕਾਰਡ ਸਾਡਾ ਚੱਲਿਆ ਅੱਛਾ ਜੀ ਇੱਕ ਦੋ ਮੈਡੀਸਨ ਛੱਡ ਕੇ ਜੋਰੇ ਅਵੇਲੇਬਲ ਨਹੀਂ ਹੈਗੀਆਂ ਉਹ ਬਾਰੋ ਕੈਸ਼ ਚ ਜੋ ਦੁਬਈ ਤੋਂ ਆਉਂਦੀ ਹੈ ਇਹਦੀ ਕਮੇਡੀ ਫਿਲਮ ਉਹ ਸਾਨੂੰ ਉੱਥੋਂ ਮੰਗਵਾਉਣੀ ਪਈ ਜੀ ਪਰ ਖੁਸ਼ ਆ ਹੱਦ ਤੱਕ ਸਾਨੂੰ ਬਹੁਤ ਹੱਦ ਤੱਕ ਵਧੀਆ ਲੱਗਿਆ ਉਹ ਰਿਹਾ ਕਿ ਤੇ ਸਾਨੂੰ ਜਿਵੇਂ 2 ਮਹੀਨੇ ਹੋ ਗਏ ਸਾਨੂੰ ਘਰ ਛੱਡ ਕੇ ਬੈਠੇ ਨੂੰ ਸਾਨੂੰ 1% ਮਹਿਸੂਸ ਨਹੀਂ ਹੋਇਆ ਵੀ ਅਸੀਂ ਬਾਹਰ ਆ ਜਾ ਹਸਪੀਟਲ ਚ ਜੀ ਕੀ ਕਾਰੋਬਾਰ ਕੀ ਕਰ ਕੰਮਕਾਰ ਦੀ ਕਰਦੇ ਆਪਾਂ ਕੰਮਕਾਰ ਜੀ ਪਿੰਡਾਂ ਦੇ ਵਿੱਚ ਛੋਟੀ ਜੀ ਦੁਕਾਨਦਾਰੀ ਹੈ ਛੋਟੀ ਜੀ ਦੁਕਾਨਦਾਰੀ ਹਾਂਜੀ ਹਾਂਜੀ ਤੇ ਅਯੁਸ਼ਮਨ ਕਾਰਡ ਥੋੜਾ ਇੱਥੇ ਚੱਲਿਆ ਹਾਂਜੀ ਇਹ ਯੋਸ਼ਮਾਨ ਕਾਰਡ ਚੱਲਿਆ ਬਾਕੀ ਸਾਨੂੰ ਫੰਡ ਵੀ ਦਿੱਤਾ ਇਹਨਾਂ ਨੇ ਅੱਛਾ ਜੀ ਹਾਂਜੀ ਜੋ ਚੈਰਿਟੀ ਕਰਦੇ ਔਰੇ ਇਹਨਾਂ ਦਾ ਅਲੱਗ ਡਿਪਾਰਟਮੈਂਟ ਆ ਉਹਨਾਂ ਨੇ ਸਾਨੂੰ 25000 ਦੀ ਹੈਲਪ ਵੀ ਕੀਤੀ ਕਿਆ ਬਾਤ ਜਿਹੜੀ ਦਵਾਈ ਬਾਹਰੋਂ ਆਉਂਦੀ ਸੀ ਮਹਿੰਗੀ ਦਵਾਈ ਸੀ ਉਹ ਤੁਹਾਡਾ ਕੋਈ ਹੁਣ ਸਿਰ ਤੇ ਬੋਝ ਤਾਂ ਨਹੀਂ ਹੈ ਨਹੀਂ ਨਹੀਂ ਐਡੀ ਬੋਝ ਵਾਲੀ ਗੱਲ ਨਹੀਂ ਲੇਕਿਨ ਇਹ ਤੁਹਾਨੂੰ ਪਤਾ ਵੀ ਜੇ ਆਪਾਂ ਚੰਡੀਗੜ੍ਹ ਆ ਕੇ ਰਹਨੇ ਆ ਤਾਂ ਖਾਣੇ ਪੀਣੇ ਦਾ ਵੀ ਉਹ ਵੀ ਹੋ ਜਾਂਦਾ ਬਾਕੀ ਉਦੋਂ ਜ਼ਿਆਦਾ ਕੋਈ ਸਾਡੇ ਤੇ ਬੋਝ ਨਹੀਂ ਪਿਆ ਹਾਂਜੀ ਉਹ ਪੰਜਾਬੀ ਚ ਕਹਾਵਤ ਹੈ ਕਹਿੰਦੇ ਹੱਥ ਕੰਗਣ ਕੋ ਆਰ ਸੀ ਗਿਆ ਪੜ੍ਹੇ ਲਿਖੇ ਕੋ ਫਾਸੀ ਕੇ ਆ ਦੇਖ ਸਕਦੇ ਹੋ ਮਰੀਜ਼ਾਂ ਦੀ ਜਵਾਨੀਆਂ ਹੋਮੀਪਾਪਾ ਕੈਂਸਰ ਹਸਪੀਟਲ ਸਰਸ ਸੈਂਟਰ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਵੀ ਸਾਡੇ ਜੋ ਬਲੱਡ ਕੈਂਸਰ ਸੀਗਾ ਭਾਣ ਜੀ ਨੂੰ ਕਿੰਨੀ ਏਜ ਸੀ ਉਹਨਾਂ ਦੀ 32 32 ਸਾਲ 32 ਸਾਲ ਦੀ ਏਜ ਸੀਗੀ ਨੌਜਵਾਨ ਲੜਕੀ ਸੀਗੀ ਤੇ ਛੋਟੀ ਜੀ ਪਿੰਡ ਚ ਦੁਕਾਨ ਕਰਦੇ ਆ ਪਰ ਉਹਨਾਂ ਦਾ ਜਿਹੜਾ ਸਾਰਾ ਇਲਾਜ ਆ ਅਯਸ਼ਮਾਨ ਕਾਰਡ ਦੇ ਰਾਹੀਂ ਹੋਇਆ ਤੇ ਜਿਹੜੀ ਕੋਈ ਹੋਰ ਜ਼ਰੂਰਤ ਪਈ ਆ ਤਾਂ ਇੱਥੇ ਜੋ ਫੰਡਸ ਸੀਗੇ ਉਹਨਾਂ ਨੇ ਆਪਣੇ ਫੰਡਸ ਦੇ ਵਿੱਚੋਂ ਇਹ ਹੋਮੀ ਬਾਬਾ ਕੈਂਸਰ ਹਸਪੀਟਲ ਬੰਦ ਉਹ ਇਲਾਜ ਕੀਤਾ ਗਿਆ ਤੇ ਇਸ ਕਰਕੇ ਅ ਅਸੀਂ ਆਪ ਜੀ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਵੀ ਸਰਕਾਰੀ ਸਕੀਮਾਂ ਦੇ ਰਾਹੀਂ ਇਹ ਤੇ ਜੋ ਇਲਾਜ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਇਲਾਜ ਸੰਭਵ ਹੈ ਤੇ ਹੁਣ ਕੈਂਸਰ ਕੋਈ ਬਹੁਤ ਹੀ ਭਿਆਨਕ ਬਿਮਾਰੀ ਨਹੀਂ ਰਿਹਾ ਇਸ ਦੀਆਂ ਜੋ ਇਲਾਜ ਹੈ ਉਹ ਹੋਮੀ ਬਾਬਾ ਰਿਸਰਚ ਸੈਂਟਰ ਤੇ ਕੈਂਸਰ ਹਸਪੀਟਲ ਹੈ ਜੋ ਮੁੱਲਾਂਪੁਰ ਗਰੀਬਦਾਸ ਨੀਅਰ ਚੰਡੀਗੜ੍ਹ ਪੰਜਾਬ ਦੇ ਵਿੱਚ ਉੱਥੇ ਆ ਕੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ